ਡੰਪ ਦਾ ਜਿਹੜਾ ਲਾਗੇ ਬਦਬੂ ਆਉਂਦੀ ਆ, ਢੇਰ ਲੱਗੇ ਕੂੜੇ ਦੇ, ਰੋਹੀ ਦਾ ਪਾਣੀ, ਗੰਦਾ ਪਾਣੀ ਡਿੱਗਦਾ, ਉਹਦੇ ਵਿੱਚ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ ਤੇ ਚਲੋ ਸਾਨੂੰ ਹੋ ਸਕਦਾ ਅੱਗੇ ਇਹਨਾਂ ਦਾ ਕੀ ਹੈਗੇ ਆ ਸਾਨੂੰ ਨਹੀਂ ਪਤਾ। ਇਹ ਅਸੀਂ ਸਾਡਾ ਮੇਨ ਮੁੱਦਾ ਇਹੋ ਹੀ ਆ ਵੀ ਕੂੜੇ ਦੇ ਡੰਪ ਚੁੱਕਿਆ ਜਾਵੇ। ਉਹ ਅਸੀਂ ਟਾਈਲਾਂ ਪਟਵਾ ਕੇ ਤੇ ਪੱਕੀਆਂ ਨਾਲੀਆਂ ਸੀਮੈਂਟ ਗਲੀਆਂ ਜਿਹੜੀਆਂ ਸੀਮੈਂਟ ਦੀਆਂ ਬਣਾਉਣੀਆਂ, ਹੌਦੀਆਂ ਪੱਕੀਆਂ ਕਰਾਉਣੀਆਂ, ਜਿਹੜਾ ਲੋਕਾਂ ਨੂੰ ਕਿਸੇ ਨੂੰ ਮੁਸ਼ਕਲ ਨਾ ਆਵੇ। ਲਾਈਟਾਂ ਜਿਹੜੀਆਂ ਸਾਰੇ ਵਾਰਡ ਦੇ ਵਿੱਚ ਜਗਮਗ ਕੋਸ਼ਿਸ਼ ਕਰਾਂਗੇ ਕਰਨ ਦੀ ਕਿ ਕੋਈ ਹਨੇਰਾ ਨਾ ਹੋਵੇ, ਕੋਈ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਡਰ ਕਾਹਦਾ ਜੀ, ਜਦੋਂ ਸਾਰੇ ਵਾਰਡ ਵਾਲੇ, ਸਾਰੇ ਸ਼ਹਿਰ ਵਾਲੇ ਸਾਡੇ ਨਾਲ ਆ, ਸਾਨੂੰ ਡਰ ਕਾਹਦਾ? ਅਸੀਂ ਕਿਹੜਾ ਕੋਈ ਗੁੰਡਾਗਰਦੀ ਕਰਨੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਪਲ ਪਲ ਦੀ ਕਵਰੇਜ ਨਗਰ ਕੌਂਸਲ ਚੋਣਾਂ ਦੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਤੇ ਵਾਰਡ ਨੰਬਰ 18 ਦੇ ਵਿੱਚ ਪਹੁੰਚੇ ਹਾਂ, ਜਿੱਥੇ ਦਲਜਿੰਦਰ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ। ਪਹਿਲਾਂ ਆਮ ਆਦਮੀ ਪਾਰਟੀ ਦੇ ਵਰਕਰ ਰਹੇ ਨੇ ਲੰਮੇ ਸਮੇਂ ਤੱਕ, ਇਹਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਗਈ ਹੈ, ਪਰ ਹੁਣ ਵਿਰੋਧੀ ਸੁਰਾਂ ਦਿਖਾਉਂਦੇ ਹੋਏ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਦਾਖਲ ਕਰਵਾਏ ਨੇ ਔਰ ਚੋਣ ਲੜ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖਾਲਸਾ ਜੀ ਤੁਹਾਡਾ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਜਿੰਦਰ ਸਿੰਘ ਖਾਲਸਾ, ਵਾਰਡ ਨੰਬਰ 18 ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜ ਰਿਹਾ ਜੀ ਕੌਂਸਲਰ ਦੀ। ਮੈਂ ਬੜੇ ਲੰਬੇ ਸਮੇਂ ਤੋਂ ਮਤਲਬ ਪਾਰਟੀ ਨਾਲ ਵੀ ਜੁੜਿਆ ਹਾਂ। ਮੈਂ ਪਾਰਟੀ ਵੱਲੋਂ ਟਿਕਟ ਦਾ ਮੈਨੂੰ ਹੈਗਾ ਸੀ ਕਿ ਮਿਲੂਗੀ, ਪਾਰਟੀ ਨੇ ਦੇ ਵੀ ਦਿੱਤੀ ਸੀ, ਪਰ ਮੈਨੂੰ ਨਹੀਂ ਪਤਾ ਇਹਨਾਂ ਦੇ ਅੰਦਰੂਨੀ ਕੀ ਪਾਰਟੀ ਦਾ ਹੈਗਾ, ਉਹਦੇ ਕਰਕੇ ਮੇਰੀ ਟਿਕਟ ਕੱਟੀ ਗਈ। ਮੈਂ ਵਾਰਡ ਵਾਲੇ ਮੈਨੂੰ ਆਂਹਦੇ ਸੀ ਵੀ ਤੁਸੀਂ ਤਕੜੇ ਹੋ ਕੇ ਖਲੋ, ਅਸੀਂ ਤੁਹਾਡੇ ਨਾਲ ਆ। ਅਸੀਂ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਜਾਂਦੇ ਹਾਂ ਜੀ, ਅੱਗੇ ਵੀ ਜਾਂਦੇ ਹਾਂ ਤੇ ਗਾਂਹ ਵੀ ਜਾਵਾਂਗੇ। ਤੇ ਜਿਹੜੇ ਕੰਮ ਜਿਹਦੇ ਕੋਈ ਮੁੱਦੇ ਆ, ਅਸੀਂ ਉਹ ਵੀ ਚੁੱਕਦੇ ਹਾਂ ਵਾਰਡ ਦੇ, ਤੇ ਅੱਗੇ ਵੀ ਚੁੱਕਦੇ ਤੇ ਗਾਂਹ ਵੀ ਚੁੱਕਾਂਗੇ। ਤੇ ਲੋਕਾਂ ਦਾ ਬੜਾ ਉਤਸ਼ਾਹ ਵਾ ਜੀ, ਸਾਡੇ ਨਾਲ ਹੈ ਜਨਤਾ। ਅੱਗੇ ਅਸੀਂ ਪਾਰਟੀ ਵੱਲੋਂ ਖਲੋਣਾ, ਹੁਣ ਆਜ਼ਾਦ ਅਸੀਂ ਇਲੈਕਸ਼ਨ ਲੜ ਰਹੇ ਹਾਂ, ਸਾਨੂੰ ਸਾਰੀਆਂ ਪਾਰਟੀਆਂ ਦਾ ਸਹਿਯੋਗ ਮਿਲ ਰਿਹਾ ਜੀ। ਤੇ ਲੋਕਾਂ ਨੂੰ ਬੜਾ ਉਤਸ਼ਾਹ ਵਾ, ਸਾਡੇ ਨਾਲ ਆ। ਤੇ ਪੰਥਕ ਜਥੇਬੰਦੀਆਂ, ਪੰਥਕ ਧਿਰਾਂ ਵੀ ਸਾਡਾ ਸਹਿਯੋਗ ਸਾਥ ਦੇ ਰਹੀਆਂ, ਜਿਹੜੇ ਅੱਗੇ ਸਾਡੇ ਨਾਲ ਨਹੀਂ ਸੀ ਉਹ ਵੀ ਸਾਡੇ ਨਾਲ ਚੱਲ ਰਹੇ ਆ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਵਾਰਡ ਵਾਲਿਆਂ ਨੂੰ, ਅੱਗੇ ਵੀ ਸਾਡੇ ਨਾਲ ਹੀ ਸਾਨੂੰ ਹੋਰ ਉਤਸ਼ਾਹਿਤ ਕਰਕੇ ਸਾਨੂੰ ਮਤਲਬ ਸਾਡੇ ਨਾਲ ਜੁੜਨ, 2 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ। ਤੇ ਸਾਨੂੰ ਨਹੀਂ, ਤੁਸੀਂ ਆਪਣੇ ਆਪ ਵਾਰਡ ਵਾਲਿਆਂ ਨੇ ਆਪਣੇ ਆਪ ਨੂੰ ਕਾਮਯਾਬ ਕਰਨਾ, ਤੇ ਅਸੀਂ ਉਹਨਾਂ ਦੇ ਨਾਲ ਹੈ ਜੀ।
ਪਾਰਟੀ ਵੱਲੋਂ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ?
ਹਾਂਜੀ, ਪਾਰਟੀ ਵੱਲੋਂ ਇਸ ਤਰ੍ਹਾਂ ਜੀ, ਪਾਰਟੀ ਦੇ ਕਈ ਸੀਨੀਅਰ ਆਗੂ, ਨੇਤਾ, ਮੰਤਰੀ ਵੀ ਆਏ, ਚੇਅਰਮੈਨ ਵੀ ਆਏ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਵਾ ਵੀ ਨਾ ਇਲੈਕਸ਼ਨ ਦੀ ਮਤਲਬ ਲੜੋ, ਤੁਹਾਨੂੰ ਹੋਰ ਅਹੁਦਾ ਦੇ ਦਿੰਦੇ ਆ। ਇੰਝ ਅਸੀਂ ਕਿਹਾ ਅਸੀਂ ਅਹੁਦੇ ਵਾਸਤੇ ਨਹੀਂ ਲੜਨ ਡਏ, ਅਸੀਂ ਸਿਰਫ ਵਾਰਡ ਦੇ ਕੰਮਾਂ ਵਾਸਤੇ, ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ ਅਸੀਂ ਐਮਸੀ ਦੀ ਇਲੈਕਸ਼ਨ ਲੜ ਰਹੇ ਹਾਂ।
ਕਿਹੜੇ ਕਿਹੜੇ ਕੰਮ ਆ?
ਕੰਮ ਵੇਖੋ ਜੀ, ਮੇਨ ਤੇ ਸਾਰਾ ਮੁੱਦਾ ਜਿਹੜਾ ਮੇਨ ਡੰਪ ਦਾ ਹੀ ਆ। ਡੰਪ ਦਾ ਜਿਹੜਾ ਲਾਗੇ ਬਦਬੂ ਆਉਂਦੀ ਆ, ਢੇਰ ਲੱਗੇ ਕੂੜੇ ਦੇ, ਰੋਹੀ ਦਾ ਪਾਣੀ, ਗੰਦਾ ਪਾਣੀ ਡਿੱਗਦਾ, ਉਹਦੇ ਵਿੱਚ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਸੀ ਤੇ ਚਲੋ ਸਾਨੂੰ ਹੋ ਸਕਦਾ ਅੱਗੇ ਇਹਨਾਂ ਦਾ ਕੀ ਹੈਗੇ ਆ ਸਾਨੂੰ ਨਹੀਂ ਪਤਾ। ਇਹ ਅਸੀਂ ਸਾਡਾ ਮੇਨ ਮੁੱਦਾ ਇਹੋ ਹੀ ਆ ਵੀ ਕੂੜੇ ਦੇ ਡੰਪ ਚੁੱਕਿਆ ਜਾਵੇ ਤੇ ਲੋਕਾਂ ਨੂੰ ਮਤਲਬ ਰਾਹਤ ਮਿਲੇ ਤੇ ਸੰਗਤ ਜਿਹੜੀ ਦੂਰੋਂ ਦੁਰੇਂਡਿਓਂ ਆਉਂਦੀ ਹੈ ਉਹਨਾਂ ਨੂੰ ਮੁਸ਼ਕਲ ਆਉਂਦੀ ਆ। ਇੱਕ ਪੁਲ ਦਾ ਰਸਤਾ ਵੀ ਥੋੜ੍ਹਾ ਛੋਟਾ ਵਾ, ਉੱਥੋਂ ਲੰਘਣਾ ਬੜਾ ਮੁਸ਼ਕਲ ਆ ਤੇ ਅਸੀਂ ਆਨੇ ਸਭ ਤੋਂ ਪਹਿਲਾਂ ਡੰਪ ਚੁੱਕਿਆ ਜਾਵੇ, ਪੁਲ ਚੌੜਾ ਕੀਤਾ ਜਾਵੇ। ਸਭ ਤੋਂ ਵੱਡੀ ਮੰਗ ਇਲਾਕੇ ਦੀ ਇਹੋ ਆ। ਹਾਂਜੀ।
ਕਿਹੜਾ ਕੰਮ ਹੈ ਜਿਹੜਾ ਪਹਿਲ ਦੇ ਆਧਾਰ ਤੇ ਕਰਵਾਉਣਾ ਚਾਹੋਗੇ?
ਸਾਰੇ ਕੰਮ ਤੇ ਅਸੀਂ ਸਾਰੇ ਕਰਨੇ ਆ ਜੀ। ਸਭ ਤੋਂ ਪਹਿਲਾਂ ਤੇ ਡੰਪ ਦਾ ਕਹਿਣ ਦੇ ਅਸੀਂ, ਉਸ ਤੋਂ ਬਾਅਦ ਉਹ ਤੇ ਚਲੋ ਥੋੜ੍ਹਾ ਟਾਈਮ ਲੱਗੂਗਾ ਤੇ ਉਸ ਤੋਂ ਬਾਅਦ ਸਾਡੇ ਆ ਸੀਵਰੇਜ ਪਾਣੀ ਦੀ ਬੜੀ ਸਮੱਸਿਆ ਆ ਰਹੀ ਆ। ਇਹ ਗਲੀਆਂ ਦੇ ਵਿੱਚ ਸੀਵਰ ਲੀਕ ਕਰਦੀਆਂ ਪਾਈਪਾਂ, ਪਾਣੀ ਖਲੋਂਦਾ ਗੰਦਾ, ਲੋਕਾਂ ਦੀ ਬੜੀ ਸਮੱਸਿਆ ਵਾ। ਇੱਕ ਇਹ ਮੁੱਦਾ, ਇੱਕ ਆਹ ਨਾਲੀਆਂ ਜਿਹੜੀਆਂ ਗਲੀਆਂ ਜਿਹੜੀਆਂ ਟੁੱਟੀਆਂ ਵਾ, ਆਹ ਇੰਟਰਲੋਕ ਟਾਈਲਾਂ ਜਿਹੜੀਆਂ ਪਿਛਲੇ ਸਮੇਂ ਤੋਂ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਲਵਾਈਆਂ ਵਾ, ਉਹ ਟਾਈਲਾਂ ਜਿਹੜੀਆਂ ਵਧੀਆ ਤਰੀਕੇ ਨਾਲ ਨਹੀਂ ਲੱਗੀਆਂ, ਉਹ ਸਾਰੀਆਂ ਉੱਚੀਆਂ ਨੀਵੀਆਂ ਹੋ ਗਈਆਂ ਵਾ, ਵਿੰਗੀਆਂ ਟੇਢੀਆਂ ਤੇ ਉਖੜ ਉਖੜ ਕੇ ਬਾਹਰ ਨਿਕਲਣ ਡਈਆਂ ਵਾ। ਉਹ ਅਸੀਂ ਟਾਈਲਾਂ ਪਟਵਾ ਕੇ ਤੇ ਪੱਕੀਆਂ ਨਾਲੀਆਂ ਸੀਮੈਂਟ ਗਲੀਆਂ ਜਿਹੜੀਆਂ ਸੀਮੈਂਟ ਦੀਆਂ ਬਣਾਉਣੀਆਂ, ਹੌਦੀਆਂ ਪੱਕੀਆਂ ਕਰਾਉਣੀਆਂ, ਜਿਹੜਾ ਲੋਕਾਂ ਨੂੰ ਕਿਸੇ ਨੂੰ ਮੁਸ਼ਕਲ ਨਾ ਆਵੇ। ਲਾਈਟਾਂ ਜਿਹੜੀਆਂ ਸਾਰੇ ਵਾਰਡ ਦੇ ਵਿੱਚ ਜਗਮਗ ਕੋਸ਼ਿਸ਼ ਕਰਾਂਗੇ ਕਰਨ ਦੀ ਵੀ ਕੋਈ ਹਨੇਰਾ ਨਾ ਹੋਵੇ, ਕੋਈ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਕਿਤੇ ਜਾਣ ਲੱਗਿਆ ਆਉਣ ਲੱਗਿਆ। ਹਾਂਜੀ।
ਡਰ ਨਹੀਂ ਲੱਗਿਆ ਕਿ ਜਦੋਂ ਜਿੱਤ ਹੋ ਗਈ ਤੇ ਜਿੱਤ ਤੋਂ ਬਾਅਦ ਜਿਹੜੇ ਮੰਤਰੀ ਜਾਂ ਹੋਰ ਅਹੁਦੇਦਾਰ ਮਨਾਉਣ ਆਏ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਜਾਵੇਗਾ, ਕੰਮ ਦੇ ਵਿੱਚ ਰੁਕਾਵਟ ਪਾਈ ਜਾਏਗੀ?
ਡਰ ਕਾਹਦਾ ਜੀ, ਜਦੋਂ ਸਾਰੇ ਵਾਰਡ ਵਾਲੇ, ਸਾਰੇ ਸ਼ਹਿਰ ਵਾਲੇ ਸਾਡੇ ਨਾਲ ਆ, ਸਾਨੂੰ ਡਰ ਕਾਹਦਾ? ਅਸੀਂ ਕਿਹੜਾ ਕੋਈ ਗੁੰਡਾਗਰਦੀ ਕਰਨੀ ਹੈ? ਅਸੀਂ ਤੇ ਆਪ ਖੁਦ ਧਾਰਮਿਕ ਸ਼ਖਸੀਅਤਾਂ ਨਾਲ ਜੁੜੇ ਆ, ਧਾਰਮਿਕ ਬੰਦੇ ਆ ਤੇ ਅਸੀਂ ਤੇ ਸਾਨੂੰ ਜਨਤਾ ਨੇ ਤੇ ਵਾਰਡ ਵਾਲਿਆਂ ਨੇ ਕਿਹਾ ਵੀ ਸਾਡੀ ਸੇਵਾ ਲਈ ਤੁਸੀਂ ਯੋਗ ਜੇ, ਤੁਹਾਨੂੰ ਅਸੀਂ ਐਮਸੀ ਕੌਂਸਲਰ ਖਿਲਾਰਨ ਦੀ ਵੀ ਸਾਡੇ ਮਨ ਦੀ ਇੱਛਾ ਵਾ, ਤੁਸੀਂ ਅੱਗੇ ਵੀ ਕੰਮ ਕਰ ਰਹੇ ਤੇ ਹੋਰ ਵੱਧ ਕਰੋਗੇ। ਸਾਡੇ ਇਹੋ ਆ ਕਿ ਅਸੀਂ ਨੂੰ ਕੌਂਸਲਰ ਬਣ ਕੇ ਅਸੀਂ ਤੇ ਜਨਤਾ ਦੀ ਸੇਵਾ ਕਰਨੀ, ਆਪਣੇ ਅਸੀਂ ਐਮਸੀ ਨਹੀਂ ਬਣਨਾ, ਅਸੀਂ ਲੋਕਾਂ ਵਾਸਤੇ ਬਣਨਾ, ਆਪਣੇ ਵਾਸਤੇ ਨਹੀਂ ਬਣਨਾ। ਤੇ ਸਾਨੂੰ ਲੋਕਾਂ ਨੂੰ ਬੜਾ ਉਤਸ਼ਾਹ ਵਾ ਤੇ ਸਾਨੂੰ ਆਸ ਆ ਵੀ ਲੋਕ ਵੱਧ ਚੜ੍ਹ ਕੇ ਸਾਨੂੰ ਇਲੈਕਸ਼ਨ ਦੇ ਵੋਟਾਂ ਪਾਉਣ ਦੇ। ਸਾਡੇ ਬੁਖਲਾਹਟ 'ਚ ਆਣ ਕੇ ਸਾਡੇ ਵਿਰੋਧੀ ਕਈਆਂ ਨੇ ਰਾਤੀ ਸਾਡੇ ਬੈਨਰ ਪੋਸਟਰ ਵੀ ਪਾੜ ਦਿੱਤੇ, ਸਾਨੂੰ ਕੋਈ ਪਰਵਾਹ ਨਹੀਂ। ਬੈਨਰ ਲੋਕਾਂ ਦੇ ਅਸੀਂ ਦਿਲ 'ਚ ਵਸ ਚੁੱਕੇ ਹਾਂ, ਲੋਕਾਂ ਨੂੰ ਸਾਡਾ ਚੋਣ ਨਿਸ਼ਾਨ ਵੀ ਮਾਈਕ ਯਾਦ ਹੋ ਗਿਆ ਵਾ, ਲੋਕ ਸਾਡੇ ਨਾਲ ਜੁੜਿਆ ਤੇ ਫਿਕਰ ਨਾ ਕਰੋ, ਕੋਈ ਸਾਨੂੰ ਬੈਨਰਾਂ ਪੋਸਟਰਾਂ ਦੀ ਕੋਈ ਗੱਲ ਨਹੀਂ, ਲੋੜ ਨਹੀਂ ਆ, ਅਸੀਂ ਤੁਹਾਡੇ ਨਾਲ ਆ। ਹਾਂਜੀ।
ਸੋ ਦੋਸਤੋ, ਇਹ ਦਲਜਿੰਦਰ ਸਿੰਘ ਖਾਲਸਾ ਵਾਰਡ ਨੰਬਰ 18 ਤੇ ਚੋਣ ਨਿਸ਼ਾਨ ਹੈ ਮਾਈਕ। ਇਹਨਾਂ ਦੀ ਅਪੀਲ ਤੁਸੀਂ ਸੁਣ ਲਈ ਹੈ, ਇਹਨਾਂ ਦੇ ਸਮਰਥਕ ਵੀ ਨਾਲ ਖੜੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਮੁਕਾਬਲਾ ਲੱਗਦਾ ਏ, ਕਿਹਦੇ ਨਾਲ ਮੁਕਾਬਲਾ ਤੁਸੀਂ ਸੋਚਦੇ ਹੋ ਕਿ ਦਲਜਿੰਦਰ ਸਿੰਘ ਖਾਲਸਾ ਦਾ, ਕਿਉਂਕਿ ਵਿਰੋਧੀ ਧਿਰਾਂ ਦੇ ਵਿੱਚ ਕਾਂਗਰਸ ਹੈ, ਸੱਤਾ ਧਿਰ ਹੈ, ਬੀਜੇਪੀ ਹੈ?
ਦਲਜਿੰਦਰ ਸਿੰਘ ਖਾਲਸਾ ਇਸ ਇਲਾਕੇ ਦੀ ਬੜੀ ਮਸ਼ਹੂਰ ਸ਼ਖਸੀਅਤ ਆ। ਹਰ ਵੇਲੇ ਇਸ ਵਾਰਡ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣ ਵਾਲਾ ਇਹ ਆਜ਼ਾਦ ਉਮੀਦਵਾਰ ਸਰਦਾਰ ਦਲਜਿੰਦਰ ਸਿੰਘ ਖਾਲਸਾ, ਸਾਰੇ ਹਲਕੇ ਦੇ ਇਸ ਵਾਰਡ ਦੇ ਜਿਹੜੇ ਲੋਕ ਨੇ ਬੜਾ ਪਿਆਰ ਕਰਦੇ। ਜਿੱਥੇ ਵੀ ਇਹਨਾਂ ਦੇ ਨਾਲ ਅਸੀਂ ਗਏ, ਸਾਰਿਆਂ ਨੇ ਹੱਥਾਂ ਤੇ ਚੁੱਕਿਆ, ਉਹਨਾਂ ਨੇ ਖੁਸ਼ੀ ਮਹਿਸੂਸ ਕੀਤੀ ਹੈ ਕਿ ਇਹੋ ਜਿਹੇ ਕੈਂਡੀਡੇਟ ਜਿਹੜੇ ਆ ਸਾਡੇ ਇਸ ਨਗਰ ਕੌਂਸਲ ਦੇ ਵਿੱਚ ਜਾਣੇ ਚਾਹੀਦੇ ਆ। ਇਹ ਬਹੁਤ ਵਧੀਆ ਇਨਸਾਨ ਨੇ ਤੇ ਹਲਕੇ ਦੀ ਬੜੀ ਵੱਧ ਚੜ੍ਹ ਕੇ ਸੇਵਾ ਕਰਨਗੇ।
ਸਾਂਝੇ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਵਿਚਰੇ ਹੋ ਹੁਣ ਤੱਕ, ਕਿਹੋ ਜਿਹਾ ਪ੍ਰਭਾਵ ਪਵੇਗਾ?
ਦੇਖੋ, ਇਹ ਜਿਹੜਾ ਸਰਦਾਰ ਦਲਜਿੰਦਰ ਸਿੰਘ ਖਾਲਸਾ, ਇਹਦਾ ਸਾਰੀਆਂ ਪਾਰਟੀਆਂ ਦੇ ਵਿੱਚ ਮਾਨ ਸਨਮਾਨ ਹੈ। ਹਰ ਪਾਰਟੀ ਨੇ ਇਹਨੂੰ ਸਹਿਯੋਗ ਕੀਤਾ, ਭਾਵੇਂ ਉਹ ਕਿਸੇ ਵੀ ਪਾਰਟੀ ਦਾ। ਇੱਥੋਂ ਦੇ ਜੇ 6 ਕੈਂਡੀਡੇਟ ਨੇ ਵਾਰਡ ਨੰਬਰ 18 ਦੇ, ਸਾਰਿਆਂ ਦੇ ਵਿੱਚੋਂ ਇੱਕ ਨੰਬਰ ਦਾ ਇਹ ਉਮੀਦਵਾਰ ਆ। ਸਾਰੇ ਲੋਕ ਇਹਨੂੰ ਵੱਧ ਚੜ੍ਹ ਕੇ ਵੱਡੀ ਲੀਡ ਦੇ ਨਾਲ ਇੱਥੋਂ ਜਿਤਾ ਕੇ ਨਗਰ ਕੌਂਸਲ ਵਿੱਚ ਭੇਜਣਗੇ।
ਖਾਲਸਾ ਜੀ, ਜਦੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਾਗਜ਼ ਭਰੇ ਔਰ ਵਾਰਡ ਦੇ ਵਿੱਚ ਲੋਕਾਂ ਨੂੰ ਪਤਾ ਚੱਲਿਆ, ਉਦੋਂ ਫਿਰ ਹੁੰਗਾਰਾ ਕਿਹੋ ਜਿਹਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਮਿਲਿਆ ਜੀ। ਅਸੀਂ ਇੱਕ ਵਿਖਾਵੇ ਵਾਲੀ ਲੋਕਾਂ ਨੂੰ ਨਹੀਂ ਦਿਖਾਉਂਦੇ ਵੀ ਬੜੀ ਪਬਲਿਕ ਲੈ ਕੇ ਜਾਣਾ। ਕਾਗਜ਼ ਸਾਡੇ ਵਧੀਆ ਬਣੇ ਸੀ। ਕੋਸ਼ਿਸ਼ ਵੀ ਕੀਤੀ ਗਈ ਵੀ ਇਹਨਾਂ ਦੇ ਕਾਗਜ਼ ਕਿਸੇ ਤਰੀਕੇ ਨਾਲ ਨਾ ਭਰੇ ਜਾਣ ਜਾਂ ਰੱਦ ਹੋ ਜਾਣ, ਪਰ ਚਲੋ ਅਸੀਂ ਸੂਝਵਾਨ ਵਕੀਲਾਂ ਕੋਲ ਜਾਂ ਚੰਗਿਆਂ ਕੋਲ ਰਾਏ ਲੈ ਕੇ ਕਾਗਜ਼ ਭਰੇ, ਕੋਈ ਇਹੋ ਜਿਹੀ ਗੱਲ ਹੋਈ ਨਹੀਂ।
ਹੁਣ ਆਪਣੇ ਵਾਰਡ ਦੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਦੇ ਹੋ ਅਖੀਰ ਦੇ ਵਿੱਚ?
ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਤੁਸੀਂ ਸਾਨੂੰ ਲਿਆਂਦਾ ਤੇ ਅਸੀਂ ਤੁਹਾਡੇ ਸਹਿਯੋਗ ਨਾਲ ਤੇ ਮਤਲਬ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ ਤੇ ਸਾਡਾ ਤੁਹਾਡਾ ਧੰਨਵਾਦ ਬਹੁਤ ਬਹੁਤ ਹੋਵੇਗਾ ਤੇ ਤੁਸੀਂ ਕਰ ਵੀ ਰਹੇ ਸਾਡਾ ਸਹਿਯੋਗ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੀਆਂ ਕੋਈ ਵੀ ਮਨ ਦੀਆਂ ਜਿਹੜੀਆਂ ਕੋਈ ਹੈਗੀਆਂ ਵਾ, ਕੋਈ ਹੈਗੀਆਂ ਇੱਛਾਵਾਂ, ਅਸੀਂ ਪੂਰੀਆਂ ਕਰਾਂਗੇ। ਜਿਹੜੀਆਂ ਜੋ ਤੁਹਾਡੇ ਹੈਗੇ ਆ ਦੁੱਖ ਸੁੱਖ ਦੇ ਵਿੱਚ ਅਸੀਂ ਸਾਂਝੇ ਹੋਵਾਂਗੇ ਤੇ ਨਾਲ ਅਸੀਂ ਤੁਹਾਡੇ ਜਿਹੜੇ ਕੰਮ ਰਹਿੰਦੇ ਪੂਰੇ ਕਰਾਂਗੇ। 2 ਤਰੀਕ ਨੂੰ ਸਾਨੂੰ ਚੋਣ ਨਿਸ਼ਾਨ ਮਾਈਕ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ ਤੇ ਅਸੀਂ ਹਰ ਵੇਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਜੀ।
ਸੋ ਦੋਸਤੋ, ਦਲਜਿੰਦਰ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਵਾਰਡ ਨੰਬਰ 18, ਚੋਣ ਨਿਸ਼ਾਨ ਮਾਈਕ, ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਪਸੰਦ ਕਿਸ ਨੂੰ ਕਰਦੇ ਨੇ। ਤੁਸੀਂ ਦੇਖਦੇ ਰਹੋ Daily cast Punjabi, ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।